ਕਰਜ਼ਾ, ਆਤਮ ਹੱਤਿਆ, ਇਹਦਾ ਰਿਵਾਜ ਜਿਹੜਾ ਸ਼ੁਰੂ ਕੀਤਾ, ਉਹ ਸਭ ਤੋਂ ਪਹਿਲੇ ਨੰਬਰ ਤੇ ਕੀਤਾ ਸੀ ਜੱਟਾਂ ਨੇ। ਉਸ ਤੋਂ ਬਾਅਦ ਇਹ ਸਾਰੀਆਂ ਕੈਟਾਗਰੀਜ਼ ਦੇ ਵਿੱਚ ਇਹ ਆ ਗਿਆ। ਅਸੀਂ ਇਹ ਨਹੀਂ ਦੇਖਣਾ ਕਿ ਭਾਈ ਸਾਨੂੰ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ, ਸਾਨੂੰ 10 ਕਿੱਲਿਆਂ ਤੇ ਚਾਹੀਦਾ ਜੀ 20 ਲੱਖ ਰੁਪਈਆ। ਇਹ ਸੌਦੇ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਫੇਰ ਆਂਹਦੇ ਜੀ ਸਾਡੇ ਆਤਮ ਹੱਤਿਆ ਹੁੰਦੀ ਹੈ। ਜੋ ਹੋਣਾ ਸੀ ਹੋ ਗਿਆ। ਜਾਂ ਤਾਂ ਜਦੋਂ ਵਿਆਹ ਵਾਲਾ ਕਾਰਡ ਛਪਾਉਂਦੇ ਹੋ, ਉੱਤੇ ਲਿਖ ਦਿਆ ਕਰੋ ਵੀ ਫਲਾਨੇ ਸਿੰਘ ਤੇ ਬੀਬੀ ਫਲਾਨੀ ਕੌਰ ਦਾ ਹੋ ਰਿਹਾ ਸੌਦਾ, ਰਿਸ਼ਤਾ ਚਾਹੀਦਾ ਜੀ ਸਦਕੇ ਲਓ, ਜਿਹਨੇ ਦਾਜ ਲੈਣਾ ਸਾਡੀ ਧੀ ਉਸ ਘਰੇ ਵੇਚੀ ਨਹੀਂ ਜਾਊਗੀ।
ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ ਭੈਣ ਭਰਾ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਮੁੰਡੇ ਦੇ ਨਾ ਵਿਚਾਰ ਆ, ਇੱਕ ਮੁੰਡੇ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਆ, ਜੇ ਸਮਝ ਵਿੱਚ ਆ ਜਾਣ ਤਾਂ। ਇਹ 'ਚ ਗੁੱਸਾ ਕਰਨ ਵਾਲੀ ਗੱਲ ਨਹੀਂ ਗੀ। ਹੁੰਦਾ ਅਕਸਰ ਇਦਾਂ ਹੀ ਹੈ ਜੀਵਨ ਦੇ ਵਿੱਚ, ਹਨਾ, ਇੱਕ ਦੂਜੇ ਤੋਂ ਵੱਧ ਚੜ੍ਹ ਕੇ ਵਿਆਹਾਂ ਸ਼ਾਦੀਆਂ ਤੇ ਖਰਚੇ ਕਰਨੇ, ਜਾਂ ਜਿੱਦਾਂ ਕਹਿੰਦੇ ਹਨਾ ਵੀ ਕੋਈ ਗੁਆਂਢ ਦੇ ਵਿੱਚ ਕੋਈ ਚੀਜ਼ ਲਿਆਇਆ ਤਾਂ ਉਹ ਆਪਾਂ ਨੂੰ ਵੀ ਚਾਹੀਦੀ ਚਾਹੀਦੀ। ਜਿੱਦਾਂ ਵੀ ਆਪ ਕਹਿਣਾ ਹਨਾ ਵੀ ਫਾਹਾ ਆਪਦਾ ਆਪ ਪਾ ਕੇ ਗਲ 'ਚ ਪਾਉਣਾ ਫਾਹਾ ਜਾਣ ਬੁੱਝ ਕੇ, ਉਹ ਗੱਲਬਾਤ ਆ। ਤੁਸੀਂ ਆਪਦੇ ਕਮੈਂਟਾਂ ਰਾਹੀਂ ਦੱਸਿਓ ਕਿ ਮੁੰਡੇ ਦੀ ਗੱਲਬਾਤ ਕਿਵੇਂ ਲੱਗੀ। ਮੈਨੂੰ ਬਹੁਤ ਵਧੀਆ ਲੱਗੀਆਂ ਗੱਲਾਂ ਇਹਦੀਆਂ। ਚਲੋ ਆਪਾਂ ਵੀਡੀਓ ਚਾਲੂ ਕਰ ਲੈਂਦੇ ਆ। ਚੱਲ ਬਈ ਸੋਹਣਿਆ ਓਏ, ਚੱਲ ਕੇਰਾਂ।
ਸੋਸ਼ਲ ਮੀਡੀਆ ਤੇ ਗੱਲ ਮਸ਼ਹੂਰ ਹੋਈ ਹੈ, ਕਹਿੰਦੇ ਵੀ ਇੱਕ ਬਾਪ ਦੀ ਸਾਰੀ ਉਮਰ ਦੀ ਕਮਾਈ ਇੱਕ ਦਿਨ ਦੀ ਉਸਦੀ ਕੁੜੀ ਦੀ ਜਦੋਂ ਜਿਹੜੀ ਹੈਗੀ ਆ ਡੋਲੀ ਤੁਰਨੀ ਹੁੰਦੀ ਹੈ, ਉਹ 6 ਘੰਟਿਆਂ ਦੇ ਵਿੱਚ ਲੱਗ ਜਾਂਦੀ ਹੈ। ਮੈਂ 6-7 ਦਿਨ ਤੋਂ ਸਕਰੋਲਿੰਗ ਕਰਕੇ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਤੇ ਗੱਲ ਬਿਲਕੁਲ ਸੱਚ ਹੈ। ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਇਹ ਜਿਹੜਾ ਵਿਆਹ, ਕਰਜ਼ਾ, ਆਤਮ ਹੱਤਿਆ, ਇਹਦਾ ਰਿਵਾਜ ਜਿਹੜਾ ਸ਼ੁਰੂ ਕੀਤਾ, ਉਹ ਸਭ ਤੋਂ ਪਹਿਲੇ ਨੰਬਰ ਤੇ ਕੀਤਾ ਸੀ ਸਾਡੇ ਇੰਡੀਆ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਵਿੱਚ ਜੱਟਾਂ ਨੇ, ਸਾਡੇ ਜਿਹੜੇ ਜੱਟ ਭਾਈ ਸਾਹਿਬ ਸੀਗੇ, ਤੇ ਉਸ ਤੋਂ ਬਾਅਦ ਇਹ ਸਾਰੀਆਂ ਕੈਟਾਗਰੀਜ਼ ਦੇ ਵਿੱਚ ਇਹ ਆ ਗਿਆ। ਸਾਡੇ ਸਾਹਮਣੇ ਦੇਖਣ ਨੂੰ ਕੀ ਆਇਆ ਕਿ ਕਹਿੰਦੇ ਵੀ ਜਿਹਦੇ ਕੋਲੇ 10 ਕਿੱਲੇ ਜ਼ਮੀਨ ਹੈ, ਅਸੀਂ ਇਹ ਨਹੀਂ ਦੇਖਣਾ ਕਿ ਭਾਈ ਸਾਨੂੰ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ। ਕਿਸੇ ਨੇ ਕੋਈ ਰੰਗ ਸੂਰਤ ਵੱਲ ਨਹੀਂ ਦੇਖਣਾ, ਕਿਸੇ ਨੇ ਉਹਦੀ ਐਜੂਕੇਸ਼ਨ ਨੂੰ ਨਹੀਂ ਲੈਣਾ, ਕਿਸੇ ਨੇ ਘਰ-ਬਾਰ ਨੂੰ ਨਹੀਂ ਲੈਣਾ ਤੇ ਕਿਸੇ ਨੇ ਉਹਦੇ ਚਰਿੱਤਰ ਜਾਂ ਉਹਦੇ ਕਿਸੇ ਪਰਿਵਾਰਕ ਪਿਛੋਕੜ ਨੂੰ ਨਹੀਂ ਲੈਣਾ। ਸਾਨੂੰ 10 ਕਿੱਲਿਆਂ ਤੇ ਚਾਹੀਦਾ ਜੀ 20 ਲੱਖ ਰੁਪਈਆ ਤੇ ਅਸੀਂ ਤਾਂ ਕੁੜੀ ਦਾ ਜਿਹੜਾ ਹੈਗਾ ਕਿਸੇ ਦਾ ਰਿਸ਼ਤਾ ਲਵਾਂਗੇ। ਜਿਹਨੂੰ 20 ਕਿੱਲੇ ਆਉਂਦੀ ਆ, 40 ਲੱਖ ਰੁਪਈਏ ਦਾ ਜਿਹੜਾ ਉਹ ਰਿਸ਼ਤਾ। ਤੇ ਅੱਜ ਇਹ ਗੱਲ ਆਮ ਹੋ ਚੁੱਕੀ ਹੈ, ਰਿਸ਼ਤਾ ਦੇਖਣ ਤੋਂ ਪਹਿਲਾਂ ਵਿਚੋਲੇ ਨੂੰ ਪਤਾ ਹੁੰਦਾ ਵੀ ਮੁੰਡੇ ਨੂੰ 15 ਕਿੱਲੇ ਪੈਲੀ ਆਉਂਦੀ ਹੈ ਤੇ ਅਸੀਂ 30 ਲੱਖ ਘੱਟੋ ਘੱਟ ਭਾਈ ਇਸ ਘਰੇ ਲੱਗਣਾ ਹੈ। ਕੁੜੀ ਨੂੰ ਨਹੀਂ ਦੇਖਣਾ, 30 ਲੱਖ ਰੁਪਈਆ ਦੇਖਣਾ। ਇਹ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ, ਇਹ ਸੌਦੇ ਹੁੰਦੇ ਆ। ਬੜੀ ਸ਼ਰਮ ਵਾਲੀ ਗੱਲ ਹੈ ਜਿਹੜੇ ਪੈਸਿਆਂ ਦੇ ਸੌਦੇ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ।
ਗੁਰਦੁਆਰਾ ਸਾਹਿਬ ਦੇ ਵਿੱਚ ਬੜੇ ਅਜਿਹੇ ਲਾੜੇ ਮੈਂ ਦੇਖੇ ਆ ਵੀ ਜਦੋਂ ਉਹਨਾਂ ਨੂੰ ਅੱਗੇ ਉਹਨਾਂ ਦੇ ਘਰ ਦੇ ਪਤਾਸੇ ਜਾਂ ਸ਼ਗਨ ਛੁਹਾਰੇ ਜਦੋਂ ਪਾਉਂਦੇ ਹੁੰਦੇ ਸੀ ਨਾ, ਜਦੋਂ ਕੁੜੀ ਦੇ ਨਾਲ ਉਹ ਜਿਹੜਾ ਲਾੜਾ ਹੁੰਦਾ ਸੀ ਬੈਠਾ ਹੁੰਦਾ ਸੀ। ਅੱਜ ਕੱਲ ਗੁਰੂ ਸਾਹਿਬ ਦੇ ਸਾਹਮਣੇ 15 ਕਿੱਲੇ ਵਾਲੇ ਨੂੰ 30 ਲੱਖ ਰੁਪਈਏ ਦੀ ਝੋਲੀ 'ਚ ਸਿੱਟ ਕੇ ਤੇ ਫੋਟੋ ਕਰਾ ਰਹੇ ਹੁੰਦੇ ਆ। ਨੰਬਰ 2 ਤੇ ਜਦੋਂ ਮੁੰਡੇ ਨੇ ਡੋਲੀ ਲੈ ਕੇ ਹਜੇ ਜਾਣਾ ਨਹੀਂ ਹੁੰਦਾ, ਉਹ ਤੋਂ 2 ਘੰਟੇ ਪਹਿਲਾਂ ਜਿਹੜਾ ਹੁਣ ਰਿਵਾਜ ਆਇਆ, ਪੈਲਸ 'ਚ ਆਉਂਦੇ ਆ ਸ਼ੇਰਵਾਨੀ ਲਾ ਕੇ ਕੋਟ ਪੈਂਟ ਪਾ ਕੇ ਦੂਜੀ ਵਾਰੀ, ਉਦੋਂ ਮੁੰਡੇ ਦਾ ਜਾਂ ਸਾਲਾ, ਜੇ ਸਾਲਾ ਨਹੀਂ ਤਾਂ ਕੁੜੀ ਦਾ ਜਿਹੜਾ ਬਾਪ ਹੈ, ਉਹ ਐ ਕਾਰ ਦੀ ਚਾਬੀ ਫੜਾਉਂਦੇ ਆ ਤੇ ਕੋਲੇ ਖੜ ਕੇ ਨਾਲ ਕਰਾਉਂਦੇ ਆ ਜੀ ਫੋਟੋ ਵੀ ਅਸੀਂ ਕਾਰ ਦਿੱਤੀ ਹੈ। ਇੱਥੇ ਇਕੱਲਾ ਮੁੰਡੇ ਵਾਲੇ ਗਲਤ ਨਹੀਂ, ਕੁੜੀ ਵਾਲੇ ਵੀ, ਕੁੜੀ ਵਾਲੇ ਇਸੇ ਫੁਕਰਬਾਜੀ 'ਚ ਇਹ ਦਿਖਾਉਂਦੇ ਆ ਵੀ ਅਸੀਂ ਕੁੜੀ ਨੂੰ ਕਾਰ ਦਿੱਤੀ ਹੈ। ਮੁੰਡੇ ਦਾ ਸਾਲਾ ਇਸੇ ਚੱਕਰ 'ਚ ਕਹਿੰਦਾ ਹੈ ਵੀ ਮੈਂ ਆਪਦੀ ਭੈਣ ਨੂੰ ਫਲਾਨੀ ਕਾਰ ਦਿੱਤੀ ਹੈ, ਭਾਵੇਂ ਕਾਰ ਉਹਨੇ ਦਿੱਤੀ ਹੋਵੇ ਲਿਮਟਾਂ ਤੇ ਸਾਰਾ ਰੁਪਈਆ ਚੱਕ ਕੇ। ਭੈਣ ਜੀ, ਮਾੜੀ ਤੋਂ ਮਾੜੀ ਕਾਰ, ਛੋਟੀ ਕਾਰ, ਸਵਿਫਟ ਕਾਰ ਦਾ ਅੱਜ ਰੇਟ ਆ 9.25 ਲੱਖ ਰੁਪਈਆ। 10-15 ਕਿੱਲੇ, ਜਿਹਨੂੰ 15 ਕਿੱਲੇ ਪੈਲੀ ਹੁੰਦੀ, ਉਹ ਸਵਿਫਟ ਲੈਂਦਾ ਵੀ ਨਹੀਂ, ਉਹ ਘੱਟੋ ਘੱਟ ਜਾ ਕੇ ਸਕਾਰਪੀਓ ਤੇ ਖੜ ਜਾਂਦਾ। ਤੇ ਜ਼ਿਮੀਂਦਾਰ ਦਾ ਰੁਪਈਆ ਲੱਗਦਾ 40 ਲੱਖ। 40 ਲੱਖ ਰੁਪਈਆ ਲਾ ਕੇ ਤੇ ਜ਼ਿਮੀਂਦਾਰ ਫਿਰ ਪਿੱਛੇ ਹਟਦਾ। ਫੇਰ ਆਂਦੇ ਜੀ ਸਾਡੇ ਆਤਮ ਹੱਤਿਆ ਹੁੰਦੀ ਆ। ਆਤਮ ਹੱਤਿਆ ਹੋਣੀ ਲਾਜ਼ਮੀ ਹੈ ਜਦੋਂ ਅਸੀਂ ਆਪਦੇ ਆਪ ਨੂੰ ਬਦਲਾਂਗੇ ਨਹੀਂ ਤੇ ਬਦਲਣਾ ਕਿਹਨੇ ਹੈ? ਬਦਲਣਾ ਯੂਥ ਨੇ। ਦੇਖੋ, ਸਾਡੇ ਤੋਂ ਪਹਿਲਾਂ ਵਾਲਿਆਂ ਨੇ ਜੋ ਕਰਨਾ ਸੀ ਕਰਤਾ, ਜੋ ਹੋਣਾ ਸੀ ਹੋ ਗਿਆ। ਹੁਣ ਸਾਨੂੰ ਲੋੜ ਹੈ ਜਿਹੜਾ ਇਹ ਯੂਥ ਆ ਜਾਂ ਸਾਡੇ ਆਪਦੇ ਵਰਗੇ ਜਾਂ ਸਾਡੇ ਨੌਜਵਾਨ ਆ, ਭਾਈ ਜੇ ਕਿਸੇ ਦੀ ਸ਼ਾਦੀ ਹੋਣੀ, ਅਸੀਂ ਆਪਦੇ ਮਾਂ-ਬਾਪ ਪਰਿਵਾਰ ਨੂੰ ਸਮਝਾਈਏ ਕਿ ਅਸੀਂ ਰਿਸ਼ਤਾ ਕਰਨਾ, ਸੌਦਾ ਨਹੀਂ ਕਰਨਾ।
ਹਾਂ।
ਜਾਂ ਤਾਂ ਜਦੋਂ ਵਿਆਹ ਵਾਲਾ ਕਾਰਡ ਛਪਾਉਂਦੇ ਆ, ਉੱਤੇ ਲਿਖ ਦਿਆ ਕਰੋ ਵੀ ਫਲਾਨੇ ਸਿੰਘ ਤੇ ਬੀਬੀ ਫਲਾਨੀ ਕੌਰ ਦਾ ਹੋ ਰਿਹਾ ਸੌਦਾ, ਤੇ ਜਾਂ ਫਿਰ ਕਾਰਡ ਤੇ ਉਹ ਨਾ ਲਿਖੋ ਪੁਰਾਣੇ ਵਾਲਾ ਵੀ ਫਲਾਨਾ ਸਿੰਘ ਤੇ ਬੀਬੀ ਫਲਾਨੀ ਕੌਰ ਦਾ ਹੋ ਰਿਹਾ ਵਿਆਹ। ਇਹ ਦੋਨਾਂ ਚੀਜ਼ਾਂ 'ਚ ਬੜਾ ਡਿਫਰੈਂਸ ਹੈ, ਸੌਦਾ ਕਿ ਵਿਆਹ, ਇਹ ਤੁਹਾਨੂੰ ਲਿਖਣਾ ਪਊਗਾ। ਦਾਜ ਇਹ ਨਹੀਂ ਕੋਈ ਨਵਾਂ ਚੱਲਿਆ, ਦਾਜ ਸ਼ੁਰੂ ਤੋਂ ਸਾਡੇ ਪੁਰਾਤਨ ਵਿਰਸੇ ਤੋਂ ਹੀ ਚੱਲਦਾ ਆਉਂਦਾ। ਦਾਜ ਹੁੰਦਾ ਸੀ, ਕੁੜੀ ਨੂੰ ਦਰੀਆਂ ਦਿੰਦੇ ਸੀ, ਕੁੜੀ ਨੂੰ ਪੇਟੀ ਅਲਮਾਰੀ ਦਿੱਤੀ ਜਾਂਦੀ ਸੀ, ਕੁੜੀ ਨੂੰ ਕੋਈ ਉੱਥੇ ਉਹ ਤਖਤ ਪੋਸ਼ ਜਿਹੜਾ ਦਿੱਤਾ ਜਾਂਦਾ ਸੀ, ਇਹਦੇ ਵਿੱਚ ਕੁੜੀ ਉਹ ਭੈਣ ਖੜ ਕੇ ਵਿਚਾਰੀ ਆਪਦਾ ਸੁਰਖੀ ਬਿੰਦੀ ਕੋਈ ਸੌ ਕੁਛ ਲਾਉਂਦੀ ਸੀ।
ਉਹ ਕਹਿੰਦੇ ਹੁਣ ਤਾਂ ਕੋਠੀਆਂ ਹੀ ਫੁੱਲ ਫਰਨਿਸ਼ਡ ਆ।
ਹੁਣ ਮੈਂ ਬੜੇ ਇਹੋ ਜਿਹੇ ਪਰਿਵਾਰ ਵੇਖਦਾ, ਉਹ ਦਾਜ ਉਹਨਾਂ ਨੇ ਸਿੱਧਾ ਮੰਗ ਲਿਆ ਜੀ ਗੱਡੀ, ਦੂਜਾ ਸਾਨੂੰ ਫਲਾਨਾ ਪੈਲਸ ਚਾਹੀਦਾ ਜੀ, ਮਾੜਾ ਪੈਲਸ ਨਹੀਂ ਚਾਹੀਦਾ। ਤੇ ਮੈਂ ਬੜੀਆਂ ਬਰਾਤਾਂ ਇਹੋ ਜਿਹੀਆਂ ਮੁੜਦੀਆਂ ਦੇਖੀਆਂ, ਜਦੋਂ ਮੌਕੇ ਤੇ ਉਹਨਾਂ ਦੇ ਮੇਜ਼ ਦੀ ਸ਼ਰਾਬ ਨਹੀਂ ਹੁੰਦੀ, ਮੇਜ਼ ਦਾ ਖਾਣਾ ਨਹੀਂ ਹੁੰਦਾ, ਮੇਜ਼ ਦੀ ਜਿਹੜੀ ਗੱਡੀ ਨਹੀਂ ਉੱਥੇ ਮੌਕੇ ਤੇ ਪਹੁੰਚੀ ਹੁੰਦੀ। ਬਰਾਤਾਂ ਵਾਪਸ ਮੁੜਦੀਆਂ। ਜਦੋਂ ਬਰਾਤਾਂ ਵਾਪਸ ਮੁੜਦੀਆਂ, ਉਦੋਂ ਬਾਅਦ ਅਗਲੇ ਦਿਨ ਅਖਬਾਰ 'ਚ ਖਬਰ ਲੱਗ ਕੇ ਆਉਂਦੀ ਹੈ, ਖਬਰ ਲੱਗਦੀ ਹੈ ਵੀ ਅੱਜ ਫਲਾਨੀ ਬੀਬੀ ਕੌਰ ਨੇ ਕੀਤੀ ਆਤਮ ਹੱਤਿਆ, ਜਾਂ ਉਸ ਕੁੜੀ ਦੇ ਬਾਪ ਨੇ ਕੀਤੀ ਆਤਮ ਹੱਤਿਆ। ਉਹ ਕਿਉਂ ਹੁੰਦੀ ਹੈ? ਬਰਾਤ ਵਾਪਸ ਮੁੜ ਗਈ ਕਿਉਂਕਿ ਉਹ ਰਿਸ਼ਤਾ ਨਹੀਂ ਕਰਨ ਆਈ ਸੀ, ਉਹ ਸੌਦਾ ਕਰਨ ਆਏ ਸੀ, ਉਹਨਾਂ ਦਾ ਸੌਦਾ ਸੈੱਟ ਨਹੀਂ ਬੈਠਾ। ਤੇ ਵਾਕਿਆ ਹੀ ਇੱਥੇ ਕੁੜੀ ਵਾਲਿਆਂ ਨੂੰ ਵੀ ਮੈਂ ਲਿਖ ਕੇ ਦੇ ਦੇਣਾ, ਪੰਜਾਬ 'ਚ ਤੁਸੀਂ ਕਹਿੰਦੇ ਹੋ ਮੁੰਡਿਆਂ ਦੀ ਗਿਣਤੀ ਵੱਧ ਹੈ, ਜਨਗਣਨਾ ਕਹਿੰਦੀ ਹੈ ਸਾਡੀ ਮੁੰਡਿਆਂ ਦੀ ਗਿਣਤੀ ਵੱਧ ਹੈ, ਕੁੜੀਆਂ ਦੀ ਘੱਟ ਹੈ। ਕੁੜੀਆਂ ਵਾਲੇ ਇੱਕੋ ਇੱਕ ਆਪਦਾ ਅਸੂਲ ਬਣਾ ਲੈਣ ਵੀ ਬਾਈ ਜੀ, ਅਸੀਂ ਰਿਸ਼ਤਾ ਹੀ ਉਸ ਘਰੇ ਕਰਾਂਗੇ ਜਿਹੜਾ ਸਾਡੇ ਤੋਂ ਦਾਜ ਨਹੀਂ, ਸਾਡੀ ਧੀ ਦਾ ਹੱਥ ਮੰਗੂਗਾ ਤੇ ਉਹਦਾ ਸਤਿਕਾਰ ਕਰੂਗਾ। ਤੇ ਮੁੰਡਿਆਂ ਵਾਲਿਆਂ ਨੂੰ ਤਾਂ ਕੁੜੀਆਂ ਲੱਭੀਆਂ ਨਹੀਂ ਹੋਣੀਆਂ। ਮੈਂ ਤਾਂ ਜੀ ਆਪਦੀ ਗੱਲ ਕਰਦਾ, ਮੈਂ ਤਾਂ ਆਪ ਕੱਲਾ, ਸਮਝੇ ਨਾ ਜੀ ਗੱਲ। ਅੱਜ ਕੱਲ ਹਰੇਕ ਘਰ ਦੇ ਵਿੱਚ ਇੱਕੋ ਮੁੰਡਾ ਹੀ ਹੈ ਤੇ ਵੱਧ ਤੋਂ ਵੱਧ ਨਹੀਂ ਤਾਂ ਜੇ ਦੋ ਮੁੰਡੇ ਤੇ ਪਿੱਛੇ ਕੋਈ ਇੱਕ ਹੀ ਉਹਨਾਂ ਦੀ ਭੈਣ ਆ। ਕੁੜੀ ਵਾਲੇ ਲਿਖ ਕੇ ਸਿੱਧਾ ਸਪਸ਼ਟ ਤੌਰ ਤੇ ਦੱਸ ਦੇਣ ਜਾਂ ਪੰਚਾਇਤਾਂ ਇਕੱਠੀਆਂ ਹੋ ਜਾਣ ਜਾਂ ਗਵਰਨਮੈਂਟ ਰੂਲ ਬਣਾ ਦੇਵੇ ਵੀ ਵਿਆਹ ਉਸ ਘਰੇ ਹੀ ਹੋਊਗਾ ਜਿਹਨੂੰ ਦਾਜ ਨਹੀਂ ਚਾਹੀਦਾ, ਸਾਡੀ ਧੀ ਦਾ ਸਤਿਕਾਰ ਤੇ ਰਿਸ਼ਤਾ ਚਾਹੀਦਾ। ਰਿਸ਼ਤਾ ਚਾਹੀਦਾ ਜੀ ਸਦਕੇ ਲਓ, ਜਿਹਨੇ ਦਾਜ ਲੈਣਾ ਸਾਡੀ ਧੀ ਉਸ ਘਰੇ ਵਿੱਚ ਹੀ ਨਹੀਂ ਜਾਊਗੀ। ਤੇ ਰਿਸ਼ਤੇ ਕਿਉਂ ਨਹੀਂ ਹੁੰਦੇ? ਹੋਣਗੇ। ਸਾਨੂੰ ਲੋਕਾਂ ਨੂੰ ਤੇ ਨਾਲ ਗਵਰਨਮੈਂਟ ਨੂੰ ਕਾਨੂੰਨ ਬਣਾਉਣੇ ਪੈਣਗੇ, ਹੋਊਗਾ, ਸਭ ਇਹਨਾਂ ਚੀਜ਼ਾਂ ਦੇ ਹੱਲ ਹੈ।
ਹਾਂਜੀ, ਸੁਣੀ ਜੀ ਗੱਲ ਮੁੰਡੇ ਦੀ, ਗੱਲਬਾਤ 'ਚ ਦਮ ਹੈ। ਆਪਣਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਅਕਸਰ ਹੁੰਦਾ ਇੱਦਾਂ ਹੀ ਆ। ਮੈਂ ਵੀ ਕਈ ਵੀਡੀਓ ਦੇ ਵਿੱਚ ਕਹੀ ਸੀ ਗੱਲ ਔਰ ਕਹਿੰਦਾ ਰਹਿੰਦਾ ਮੈਂ ਵੀ ਭਾਈ, ਫਿਰ ਕਈ ਕਮੈਂਟ ਕਰਦੇ ਆ ਵੀ ਤੁਹਾਡੇ ਕੀ ਤਕਲੀਫ ਹੁੰਦੀ ਆ, ਤੁਹਾਡੇ ਐਂ ਹੁੰਦਾ, ਤੁਹਾਡੇ ਉਹ ਹੁੰਦਾ। ਕਮੈਂਟ ਕਰਦੇ ਆ ਕੇ ਭਰਾ, ਹੈ ਨਾ, ਵੀ ਕਿਸੇ ਕੋਲ ਤਾਂ ਹੈਗਾ ਆ, ਉਹ ਕਰਦਾ, ਓਕੇ, ਨੋ ਪ੍ਰੋਬਲਮ, ਪਰ ਵਿਆਜ 'ਤੇ ਪੈਸਾ ਲੈ ਲੈਣਾ ਜਾਂ ਕਿਵੇਂ ਵੀ ਪੈਸਾ ਲੈ ਕੇ, ਹੈ ਨਾ, ਇੱਦਾਂ ਕਰਨਾ ਔਖਾ ਆ, ਨਾ ਕਰਿਆ ਕਰੋ। ਤੇ ਆਪਣੀ ਰਾਏ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣੀ ਆ ਕਿ ਮੁੰਡੇ ਨੇ ਗੱਲਬਾਤ ਕਿਵੇਂ ਕੀਤੀ ਆ, ਠੀਕ ਆ। ਮੈਨੂੰ ਵਧੀਆ ਲੱਗੀਆਂ ਮੁੰਡੇ ਦੀਆਂ ਗੱਲਾਂ ਬਾਤਾਂ, ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰਦੇ ਆ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.